ਚੇਤੇ ਰੱਖਿਓ ਜਿੰਨੇ ਵੀਡੀਓ ਦੇਖਦੇ ਹੋ, ਜਿੱਦਾਂ ਅੱਜ ਬੱਕਰੀ ਦਾ ਟ੍ਰੈਂਡ ਚੱਲਦਾ ਨਾ, ਬੀਟਲ ਬੱਕਰੀ ਦਾ, ਅੱਜ ਤੋਂ ਦੋ ਸਾਲ ਨੂੰ ਤੁਹਾਨੂੰ ਜਮਨਾਪਰੀ ਦਾ ਲੇਲਾ ਨਹੀਂ ਮਿਲਣਾ, ਸਿਫਾਰਸ਼ ਨਾਲ ਮਿਲੂਗਾ।
ਹੂੰ ਅੱਛਾ, ਆਹ ਟ੍ਰੈਂਡ ਆ ਜੀ।
ਜੇ ਸਾਂਭ ਸਕਦੇ ਹੋ ਨਸਲ ਨੂੰ ਸਾਂਭ ਲਓ। ਜਿਹੜੀ ਆਪਣੀ ਬੱਕਰੀ ਬੀਟਲ ਆ ਉਹਨੂੰ ਛੱਡ ਕੇ ਲੋਕ ਬਰਬਰੀਆਂ ਰੱਖੀ ਜਾਂਦੇ ਆ, ਮੈਂ ਕਹਿੰਦਾ ਬੇਵਕੂਫੀ ਆ। ਜੇ ਸਾਡੀ ਬੱਕਰੀ ਮਾੜੀ ਹੋਵੇ ਤਾਂ ਕਿੱਥੇ ਬੰਬੇ ਤੋਂ ਲੋਕ ਚੱਲ ਕੇ ਬੀਟਲ ਬੱਕਰੀ ਲੈਣ ਆਉਂਦੇ ਆ, ਉਹ ਕਾਸ ਨੂੰ ਲੈਣ ਆਉਣ।
ਹੂੰ
ਸਾਨੂੰ ਚਾਹੀਦਾ ਸੀ ਬੀਟਲ ਬੱਕਰੀ ਤੇ ਜਮਨਾਪਰੀ ਭੇਡ ਦੀ ਵੱਧ ਤੋਂ ਵੱਧ ਰਖਵਾਲੀ ਕਰੀਏ, ਇਹਨੂੰ ਵਧਾਈਏ। ਤੇ ਇਹ ਦੇਖ ਸਕਦੇ ਹੋ ਤੁਸੀਂ, ਜਿਹਨੂੰ ਅਗਲੇ ਕਹਿੰਦਾ ਜੀ ਬਦਾਮ ਸਿੰਗ, ਪਿਓਰ ਨਾਗਰੀ, ਠੀਕ ਹੈ ਨੀ?
ਹੂੰ ਹੂੰ ਨਾਗਰੀ ਹੈ।
ਸਿੰਗ ਦੇਖੋ ਤੁਸੀਂ, ਇਹਨੂੰ ਬਦਾਮ ਸਿੰਗ ਕਹਿ ਸਕਦੇ ਹਾਂ ਅਸੀਂ।
ਹੂੰ, ਠੀਕ ਹੈ।
ਨਹੀਂ ਐਵੇਂ ਘੜ ਕੇ ਆਪਾਂ ਗੋਲ ਕਰ ਦਈਏ ਉਹਨਾਂ ਨੂੰ ਬਦਾਮ ਸਿੰਗ ਕਹਿ ਕੇ ਵੇਚੀ ਜਾਈਏ, ਰੁਪਈਏ ਵੱਟੀ ਜਾਈਏ, ਉਹ ਚੀਜ਼ਾਂ ਨਹੀਂ। ਬਾਈ ਜੀ ਇਹਨਾਂ ਦੇ ਬਹੁਤ ਰੁਪਈਏ ਲੱਗ ਚੁੱਕੇ ਆ ਇਸ ਬੱਕਰੀ ਦੇ। ਕਾਲੇ ਕੇ ਵਾਲੇ ਮੇਲੇ ਤੇ ਜਦ ਆਪਾਂ ਵੀਡੀਓ ਪਾਈ ਸੀ ਉਦੋਂ ਵੀ ਸਾਨੂੰ ਇੰਗਲੈਂਡ ਚੋਂ ਫੋਨ ਆ ਗਏ ਸੀ, ਬਾਬਾ ਜੀ ਬੱਕਰੀ ਛੱਡਿਆਓ ਘਰੇ, ਪੈਸੇ ਦੱਸੋ ਕਿੰਨੇ ਲੈਣੇ ਆ, ਪਰ ਆਪਾਂ ਵੇਚਣੀ ਨਹੀਂ।
ਹੂੰ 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 ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਇੰਦਗੜ੍ਹ ਮੇਲੇ ਤੇ ਸੀ ਤੇ ਬਾਬਾ ਮੁੱਲਾਪੁਰ ਵਾਲਾ ਖੜਾ ਸੁਰਿੰਦਰ ਸਿੰਘ ਜੀ ਆਪਣੇ ਨਾਲ ਨੇ ਵੀਡੀਓ ਦੇ ਵਿੱਚ, ਤੇ ਇਹਨਾਂ ਨੇ ਬੱਕਰੀ ਲੈਤੀ ਆ ਬਈ ਆਹ ਅੱਜ ਮੇਲੇ ਤੋਂ। ਇਹ ਵੀ ਦਿਖਾਉਂਦੇ ਆ ਤੇ ਬਾਕੀ ਸਾਰਾ ਮਾਲ ਦਿਖਾਵਾਂਗੇ ਕੀ ਕੁਛ ਲੈ ਕੇ ਆਏ ਨੇ ਮੰਡੀ ਦੇ ਆਪਣੇ ਮੇਲੇ ਦੇ ਵਿੱਚ। ਸਤਿ ਸ੍ਰੀ ਅਕਾਲ ਬਾਬਾ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਵੀਰੇ, ਬਹੁਤ ਵਧੀਆ, ਤੁਸੀਂ ਸੁਣਾਓ?
ਠੀਕ ਆ ਜੀ। ਆਹ ਬੱਕਰੀ ਲੈ ਲਈ ਹੈ ਜੀ ਅੱਜ?
ਹਾਂਜੀ, ਇਹ ਲਈ ਆਪਾਂ ਇਹਨਾਂ ਤੋਂ, ਗੋਸਲ ਵਾਲਿਆਂ ਤੋਂ, ਕਾਲੇ ਹੋਣਾ ਤੋਂ। ਇਹ ਕਾਲੇ ਦਾ ਭਰਾ ਵਾ।
ਠੀਕ ਆ ਜੀ।
ਤੇ ਇਹ ਲਈ ਆ ਵੀਰੇ, ਆਪਾਂ ਕੋਈ ਸੇਲ ਵਾਸਤੇ ਨਹੀਂ ਲਈ।
ਹੂੰ
ਕਈ ਵੀਰ ਵੀਡੀਓ ਦੇਖ ਕੇ ਕਹਿੰਦੇ ਬਾਬਾ ਜੀ ਦੱਸੋ ਕਿੰਨੇ ਪੈਸੇ ਲੈਣੇ ਆ, ਮੁਨਾਫਾ ਲੈ ਲਓ।
ਹੂੰ
ਇਹ ਵੀਰੇ ਚਾਹੇ ਕੋਈ ਜਿੰਨਾ ਮਰਜ਼ੀ ਮੁਨਾਫਾ ਦੇਵੇ, ਆਪਾਂ ਵੇਚਣੀ ਨਹੀਂ, ਆਪਾਂ ਦੋ ਸੂਏ ਘਰੇ ਸਵਾਉਣੀਆਂ ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਜੀ ਇਹਦੀ ਦੇਣ ਲੈਣ ਵਾਲੀ ਗੱਲਬਾਤ।
ਆ ਕੰਨ ਛੱਡਿਓ ਜੀ ਇੱਧਰਲਾ।
ਪਹਿਲਾਂ ਆਪਾਂ ਇਹਦੀ ਬਲੱਡ ਲੈਣ ਵਾਸਤੇ ਇਹਨਾਂ ਤੋਂ ਲਈ ਆ ਬੱਕਰੀ, ਕਿਉਂਕਿ ਆਪਣੇ ਕੋਲੇ ਬੱਕਰੇ ਇਸ ਵਕਤ ਪੰਜ ਖੜੇ ਆ ਜੀ ਚੰਗੇ ਤੇ ਉੱਚੇ ਮੱਥੇ ਵਾਲੇ ਵੀ ਖੜੇ ਆ ਵਧੀਆ, ਕਿਉਂਕਿ ਆਪਾਂ ਦੋ ਬੱਕਰੇ ਤਾਂ ਉਹ ਤੋਂ ਲਏ ਸੀਗੇ ਤਾਜੂ ਤੋਂ, ਭੁੱਟੇ ਵਾਲੇ ਤੋਂ।
ਹੂੰ ਠੀਕ ਹੈ, ਠੀਕ ਹੈ।
ਦੋ ਦੰਦ ਬੱਚਾ ਤਰਤਾਲੀ ਇੰਚ ਹੈਡ ਚ, ਇੱਕ ਛੇ ਦੰਦ ਬੱਚਾ, ਉਹ ਵੀ ਉਹਨਾਂ ਤੋਂ ਲਿਆਂਦਾ ਆਪਾਂ, ਪੰਦਰਾਂ ਦਿਨ ਹੋ ਗਏ।
ਉਹ ਇੱਥੇ ਹੀ ਲੈ ਕੇ ਆਏ ਬੱਕਰੇ?
ਨਹੀਂ ਜੀ, ਉਹ ਨਹੀਂ ਲਿਆਂਦੇ ਕਿਉਂਕਿ ਜ਼ਿਆਦਾ ਹੋ ਗਏ ਸੀ ਜਾਨਵਰ ਗੱਡੀਆਂ 'ਚ, ਤੁਹਾਨੂੰ ਪਤਾ ਵੀਹ ਬਾਈ ਜਾਨਵਰ ਚੜ੍ਹਦੇ ਆ ਜੀਪ 'ਚ।
ਅੱਛਾ। ਹੂੰ
ਤੇ ਇਹ ਬੱਕਰੀ ਆ ਇੱਕ ਆ ਫੜ ਕੇ ਲਈ ਮੱਲਾ ਪੱਠ ਉੱਚੇ ਮੱਥੇ ਵਾਲੀ।
ਅੱਛਾ, ਕੇ ਲੈ ਇਹ ਕੀ ਦੇਖ ਕੇ ਲੈ ਲਈ ਬਾਬਾ ਜੀ ਬਰੀਡ?
ਮਹਾਰਾਜ ਕੁਛ ਤਾਂ ਬੰਦੇ ਦੇ ਦਿਮਾਗ ਦੇ ਵਿੱਚ ਹੋ ਜਾਂਦਾ ਵੀ ਫਲਾਨੇ ਦਾ ਮਾਲ ਵਿਕਦਾ ਯਾਰ ਇੰਨਾ, ਹਨਾ, ਇਹਨਾਂ ਦਾ ਇਹਨਾਂ ਦਾ ਮਾਲ ਵਿਕਦਾ ਵਾ, ਸਾਡੇ ਵੀ ਮਨਾਂ 'ਚ ਆ ਯਾਰ ਵੀ ਸਾਡੇ ਵੀ ਬੱਚੇ ਵਿਕਣ, ਸੀਗਾ ਨਹੀਂ ਵਿਕਦੇ ਵੀ ਆ ਚਲੋ, ਪਰ ਅਸੀਂ ਮੰਡੀਆਂ ਤੋਂ ਖਰੀਦ ਕੇ ਇਹ ਨਹੀਂ ਗਏ ਮੰਡੀ ਤੋਂ ਲੈ ਕੇ ਮੁਨਾਫਾ ਲੈ ਕੇ ਬੱਚਾ ਝੂਠ ਬੋਲ ਕੇ ਦੇ ਦਈਏ ਜੀ ਸਾਡਾ ਹੀ ਆ, ਠੀਕ ਹੈ ਨਹੀਂ।
ਹਾਂ, ਅੱਛਾ। ਹੂੰ
ਪਰ ਇਹਨਾਂ ਦੀ ਯਾਰ ਬੱਕਰੀਆਂ ਵਿੱਚ ਕੁਆਲਿਟੀ ਆ, ਠੀਕ ਹੈ ਕਿ ਨਹੀਂ?
ਠੀਕ ਹੈ।
ਅਠੱਤੀ ਉਨਤਾਲੀ ਇੰਚ ਦੀ ਹਾਈਟ ਆ ਬੱਕਰੀ ਦੀ, ਬਾਕੀ ਸੋਹਣੀ ਆ ਪੱਠ।
ਹਾਂ। ਹੂੰ
ਤੁਹਾਨੂੰ ਹੋਰ ਦਿਖਾਉਂਦੇ ਆ ਜੀ ਪੱਠ ਕੱਲ ਲਈ ਆ ਮੈਂ।
ਅੱਛਾ ਬਾਬਾ, ਕੀ ਬਰੀਕੀ ਦੇਖਦਾ ਹੁੰਨਾ ਖਰੀਦਣ ਵਾਲੇ?
ਮੈਂ ਮੋਟਾ ਪਸ਼ੂ ਨਹੀਂ ਲੈਂਦਾ ਜੀ, ਮੇਰੀ ਪੱਠ ਇੱਕ ਵੀ ਮੋਟੀ ਦਿਖਾ ਦਿਓ, ਮੋਟੇ ਚੰਮ ਵਾਲੀ ਮੈਂ ਲੈਣੀ ਨਹੀਂ।
ਅੱਛਾ,
ਇਹਦੇ ਨਾਲ ਦੀ ਸਾਰੇ ਮੇਲੇ ਦੇ ਵਿੱਚ ਇੱਕ ਵੀ ਪੱਠ ਮੈਂ ਲੱਖ ਰੁਪਈਆ ਦਊਂਗਾ, ਇੱਕ ਲੱਖ ਰੁਪਏ ਦੇ ਲਊਂਗਾ।
ਆਏ ਨੂੰ ਕਰਿਓ ਜੀ ਮਾੜਾ ਜਿਹਾ ਮੂਰ ਨੂੰ ਤੋਰੋ।
ਪਲੂਣ ਪੱਠ ਆ ਜੀ, ਉਨਤਾਲੀ ਇੰਚ ਹਾਈਟ ਹੈ ਇਹਦੀ। ਇਹ ਮੈਂ ਕੱਲ ਲਈ ਆ, ਕੱਲ ਲਈ ਆ ਜੀ ਪਲੂਣ ਪਾਠਾ, ਬਿਲਕੁਲ ਫੰਡਰ ਆ ਹਜੇ।
ਜੇ ਮੇਲੇ ਦੇ ਵਿੱਚ ਹੋਈ। ਕਿੱਥੋਂ ਲੈਤੀ ਬਾਬਾ ਇਹ?
ਇਹ ਲਈ ਆ ਜੀ ਆਪਾਂ ਪਮਾਲ ਪਿੰਡ ਤੋਂ।
ਅੱਛਾ,
ਠੀਕ ਆ ਨਹੀਂ? ਤੁਸੀਂ ਦੇਖ ਸਕਦੇ ਹੋ ਬੜੇ ਵਪਾਰੀ ਲੰਘੇ ਇਹਦੇ ਤੋਂ ਦੀ।
ਹੂੰ
ਮੈਂ ਨਾਂ ਨਹੀਂ ਲੈਣਾ ਵੀ ਕਿਹੜੇ ਕਿਹੜੇ ਬੰਦੇ ਪੈਸੇ ਲਾ ਕੇ ਆਏ ਸੀਗੇ, ਪਰ ਪਰਮਾਤਮਾ ਦੀ ਕਿਰਪਾ ਦੇ ਨਾਲ ਇਹ ਮੇਰੇ ਘਰ ਦਾ ਅੰਜਲ ਸੀਗਾ ਇਸ ਪੱਠ ਦਾ, ਆਪਾਂ ਲਿਆਏ।
ਹਾਂ ਹੂੰ
ਤੇ ਹੁਣ ਆਪਾਂ ਇਹ ਉੱਚੇ ਮੱਥੇ ਵਾਲੀ ਉੱਚੇ ਮੱਥੇ ਵਾਲੀ ਤੋਂ ਕ੍ਰਾਸ ਕਰਾਵਾਂਗੇ ਜੀ।
ਠੀਕ ਹੈ।
ਠੀਕ ਹੈ ਕਿ ਨਹੀਂ? ਤੁਸੀਂ ਦੇਖ ਸਕਦੇ ਹੋ ਕਈ ਕਹਿੰਦੇ ਆ ਜੀ ਇਹ ਉੱਚਾ ਮੱਥਾ, ਹੁਣ ਮੈਂ ਇਹਨੂੰ ਬੱਕਰੇ ਨੂੰ ਉੱਚਾ ਮੱਥਾ ਕਹੀ ਜਾਵਾਂ, ਨਹੀਂ ਹੈਗਾ।
ਹੂੰ ਠੀਕ ਹੈ।
ਇਹ ਪਿਓਰ ਬੀਟਲ ਦੇ ਵਿੱਚ ਆ, ਤੁਹਾਨੂੰ ਪਤਾ ਵੀ ਇਹ ਆਪਦੇ ਮੇਲਿਆਂ ਦੀ ਜਿੱਤਿਆ ਹੈ, ਬਹੁਤ ਦਿਖਾਵਾਂਗੇ। ਤੁਸੀਂ ਆ ਉੱਠ ਕੇ ਦਿਖਾ ਸਕਦੇ ਹੋ ਇਹਦੇ ਸਿੰਗਾਂ ਦੀ ਬਣਤਰ, ਮੱਥੇ ਦੀ ਬਣਤਰ।
ਹੂੰ
ਠੀਕ ਆ ਨਹੀਂ? ਇਹਦੀ ਜਿਹੜੀ ਜਾੜਾ ਬੋ ਕਰ ਗਈ ਆ।
ਬੋਕ ਵਰਗੇ ਨਾ।
ਹਰੇਕ ਹੀ ਕਹਿੰਦਾ ਜੀ ਉੱਚਾ ਉੱਚਾ ਮੱਥਾ, ਬਾਈ ਜੀ ਉੱਚਾ ਮੱਥਾ ਤਾਂ ਅੰਨਿਆਂ ਨੂੰ ਵੀ ਦੱਸੂਗਾ ਵੀ ਉੱਚੇ ਮੱਥੇ ਵਾਲੀ ਚੀਜ਼ ਆ ਇਹ।
ਹੂੰ
ਠੀਕ ਹੈ ਨਹੀਂ? ਇਹ ਬੀਟਲ ਨਸਲ ਦੇ ਵਿੱਚ ਆ ਜਾਂਦੀਆਂ ਜੀ। ਬਾਕੀ ਹੋਰ ਵੀ ਪੱਠਾਂ ਹੈਗੀਆਂ, ਤੁਹਾਨੂੰ ਪਤਾ ਹੀ ਆ।
ਇਹਦੀ ਕੀ ਬਰੀਕੀ ਦੇਖੀ ਬਾਬਾ ਖਰੀਦਣ ਵਾਲੇ, ਮਾੜਾ ਜਿਹਾ ਦੱਸ ਦੇ।
ਬਸ ਇਹ ਸੋਹਣੀ ਲੱਗੀ ਜੀ, ਤੁਸੀਂ ਦੇਖ ਸਕਦੇ ਹੋ ਬਰੀਕੀ ਸਾਰਿਆਂ ਨੂੰ ਦਿੰਦੀ ਆ ਵੀ ਇਹ ਮੋਟੇ ਚੰਮ 'ਚ ਨਹੀਂ ਹੈਗੀ।
ਹਾਂ, ਬਾਦਲੇ ਚ ਚੰਮ ਚ ਤਾਂ।
ਠੀਕ ਹੈ ਕਿ ਨਹੀਂ? ਆ ਦੇਖ ਸਕਦੇ ਹੋ ਤੁਸੀਂ, ਸੱਪ ਵਰਗੀ ਚਮੜੀ ਹੈ ਇਹਦੀ, ਬਿਲਕੁਲ ਐਨ ਬਰੀਕ ਚਮੜੀ।
ਹੂੰ
ਲੂਈ ਵੀ ਇਹਦੇ ਨਾਮ ਮਾਤਰ ਹੀ ਆ ਪਿੰਡੇ ਤੇ, ਲੂਈ ਵੀ ਬਹੁਤ ਘੱਟ ਹੈ ਇਹਦੇ ਤੇ।
ਹੈ ਨਹੀਂ। ਇਹ ਸੂਈ ਹੋਈ ਆ ਕਿ ਸੂਈ ਨਹੀਂ ਬਾਬਾ ਜੀ?
ਇਹ ਇੱਕ ਸੂਆ ਦਿੱਤਾ ਜਿਹਨੇ ਪਲੂਣ ਨੇ, ਦੂਜੇ ਸੂਏ ਵਾਸਤੇ ਆਪਾਂ ਕੱਪੜੇ ਕਰਾਉਣੀ ਆ। ਬੱਕਰੀ ਆ ਫੜ ਕਰੇ।
ਅੱਛਾ, ਠੀਕ ਹੈ।
ਹਾਂਜੀ ਮੈਂ ਵੀਰੇ ਮੈਂ ਪੈਸੇ ਲਾਉਣ ਲੱਗਾ ਝਿਜਕਦਾ ਨਹੀਂ, ਆਪਾਂ ਕੋਈ ਵੇਚਣ ਵਾਸਤੇ ਪੈਸੇ ਨਹੀਂ ਲਾਉਂਦੇ। ਹੁਣ ਤੁਸੀਂ ਆਹ ਦੇਖੋ ਜੀ, ਆਹ ਵੀ ਉਸ ਬੰਦੇ ਤੋਂ ਲੈ ਕੇ ਆਏ ਨੇ ਆ ਜਿਹਦਾ ਦੁਨੀਆ 'ਚ ਨਾਂ ਚੱਲਦਾ, ਤਾਜੂ ਭੁੱਟੇ ਵਾਲੇ ਦਾ।
ਹੂੰ ਅੱਛਾ, ਇਹ ਉਹਨਾਂ ਦੇ ਘਰ ਦੀ ਆ।
ਦੋ ਬੱਕਰੇ ਦੋ ਬੱਕਰੇ ਇੱਕ ਪੱਠ ਇੱਕ ਬੱਕਰੀ ਉਹਦੇ ਘਰੋਂ ਲੈ ਕੇ ਆਂਦੀ ਹੈ। ਲੋਕਾਂ ਦੇ ਤਾਜੂ ਦਿੰਦਾ ਨਹੀਂ, ਪਰ ਮੈਂ ਉਹਦੇ ਘਰੇ ਚਲੇ ਜਾਵਾਂ ਮੈਨੂੰ ਉਹ ਜਵਾਬ ਨਹੀਂ ਦਿੰਦਾ।
ਠੀਕ ਹੈ।
ਇਹ ਵੀ ਪਲੂਣ ਪੱਠ ਆ ਜੀ।
ਇਹ ਵੀ ਪਲੂਣ ਹੈ।
ਹਾਂਜੀ, ਅਠੱਤੀ ਪਲੱਸ ਸਾਈਟ ਹੈ ਜੀ, ਇਹ ਵੀ ਪਲੂਣ ਪੱਠ ਆ। ਠੀਕ ਹੈ ਕਿ ਨਹੀਂ? ਲਿਆ ਵੀ ਫੜ ਲਿਆ ਬੱਕਰੀਆਂ ਦੂਜੀਆਂ।
ਤੇ ਬਾਬਾ ਭੇਡਾਂ ਵਿੱਚ ਲਈ ਫਿਰਦਾ,
ਭੇਡਾਂ ਆਪਾਂ ਜਮਨਾਪੁਰੀ ਆ ਜੀ, ਅੱਜ ਦੋ ਵੇਚੀਆਂ ਦਰਸ਼ੀ ਨੂੰ, ਲੱਖੇ ਵਾਲੇ ਨੂੰ।
ਉਹ ਤੋਂ ਲੈਤੀਆਂ ਸੀ ਕੇਰਾ ਮੇਲੇ ਤੋਂ ਨਾ,
ਉਹ ਤੋਂ ਆਪਾਂ ਕਾਲੇ ਵਾਲੇ ਮੇਲੇ ਤੇ ਲਈਆਂ ਸੀ। ਆਹ ਪੱਠ ਤੁਸੀਂ ਜਾਣਦੇ ਹੋ ਜੀ, ਇਹ ਪੱਠ ਆਪਾਂ ਜਹਰਬਲੀ ਦੇ ਮੇਲੇ ਤੇ ਅੱਜ ਤੋਂ ਤਕਰੀਬਨ ਢਾਈ ਸਾਲ ਪਹਿਲਾਂ ਲਈ ਸੀਗੀ, ਇਹ ਚਾਲੀ ਹਜ਼ਾਰ ਦੀ ਖੀਰੀ ਪੱਠ।
ਖੀਰੀ ਪੱਠ ਲੈਤੀ ਸੀ।
ਠੀਕ ਹੈ ਨਹੀਂ? ਹੁਣ ਇਹਦੇ ਵਿੱਚ ਅਗਲਾ ਕਹੂ ਜੀ ਕੀ ਆ ਦੇਖਣ ਨੂੰ, ਠੀਕ ਹੈ ਕਿ ਨਹੀਂ ਜੀ?
ਹੂੰ
ਪਰ ਇਸ ਪੱਠ ਨੇ ਮੈਨੂੰ ਕੈਨੇਡਾ ਅਮਰੀਕਾ ਦੇ ਵਿੱਚ ਮੇਰੀ ਯਾਦਗਾਰ ਪਹੁੰਚਾਤੀ।
ਇਹਨੇ ਉਹ ਕਿਵੇਂ ਬਾਬਾ ਜੀ?
ਹਾਂਜੀ ਬਾਬਾ ਜੀ, ਇਹ ਪੰਜ ਮੇਲਿਆਂ ਦੀ ਚੈਂਪੀਅਨ ਨਸਲ ਦੇ ਵਿੱਚ।
ਅੱਛਾ, ਠੀਕ ਹੈ।
ਯੂਨੀਵਰਸਿਟੀ ਵਾਲੇ ਡਾਕਟਰਾਂ ਨੇ ਇਹਨੂੰ ਸਿਲੈਕਟ ਕੀਤਾ, ਪਹਿਲਾ ਨੰਬਰ ਦਿੱਤਾ ਜੀ।
ਹੂੰ
ਉਸ ਤੋਂ ਬਾਅਦ ਜਦੋਂ ਲਦਾਲ ਦੇ ਵਿੱਚ ਮੇਲਾ ਹੋਇਆ ਜੀ, ਉੱਥੇ ਨਿਊਜ਼ੀਲੈਂਡ ਵਾਲਾ ਪੰਮਾ ਪਹਿਲੇ ਨੰਬਰ ਤੇ ਸੀਗਾ ਵੱਡੀਆਂ ਬੱਕਰੀਆਂ 'ਚ, ਤੇ ਇਹ ਪੱਠ ਮੈਂ ਪਾਤੀ ਸੀ ਚਾਰ ਦੰਦ ਵੱਡੀਆਂ 'ਚ, ਇਹਨੇ ਦੂਜਾ ਨੰਬਰ ਕੀਤਾ ਸੀ।
ਹੂੰ ਹੂੰ ਹਾਂ, ਠੀਕ ਹੈ।
ਵੀਡੀਓ ਕੱਢ ਕੇ ਦੇਖ ਲਿਓ ਲਦਾਲ ਮੇਲੇ 'ਚ।
ਲਾਲ
ਜਾਂਗਪੁਰ ਮੇਲੇ ਦੀ ਚੈਂਪੀਅਨ ਆ ਚਾਰ ਦੰਦ ਦੇ ਵਿੱਚ।
ਚਾਰ ਦੰਦ ਦੇ ਵਿੱਚ ਹੈ।
ਹਾਂਜੀ, ਤੇ ਉਸ ਤੋਂ ਬਾਅਦ ਲੌਂਗੋਵਾਲ ਪਾਈ ਸੀਗੀ ਜੀ। ਇਹ ਲੌਂਗੋਵਾਲ ਉਦੋਂ ਮੇਰੇ ਤੋਂ ਸਭੀ ਨਹੀਂ ਸੀ ਪੱਠ, ਲੌਂਗੋਵਾਲੇ ਨੇ ਚਾਲ ਨਹੀਂ ਸੀ ਕੱਢੀ ਕਿਉਂਕਿ ਨਵੀਂ ਨਵੀਂ ਲਈ ਸੀ।
ਹੂੰ ਹੁਣ ਸੂਈ ਹੋਈ ਹੈ ਇਹ ਬਾਬਾ?
ਹਾਂਜੀ, ਇਹ ਪਲੂਣ ਸੂਈ ਆ ਇਹ, ਉਹ ਵੱਡੀ ਲੈ ਕੇ ਆ ਵੱਡੀ।
ਕਈ ਬੱਚੇ ਦੇ ਨੇ ਬੱਚੇ
ਇਹਨੇ ਤਿੰਨ ਬੱਚੇ ਦਿੱਤੇ ਸੀਗੇ ਜੀ, ਤਿੰਨੇ ਹੀ ਮਰ ਗਏ।
ਮਰ ਗਏ ਜੀ।
ਹਾਂਜੀ, ਕਿਉਂਕਿ ਮੇਰੇ ਇੱਕ ਤੇ ਬੱਚਿਆਂ ਦਾ ਬਹੁਤ ਨੁਕਸਾਨ ਹੋਇਆ ਵਾ, ਬੱਚੇ ਮੇਰੇ ਤੋਂ ਸਵੇ ਨਹੀਂ ਹੈਗੇ ਜੀ।
ਹੂੰ ਅੱਛਾ,
ਹੁਣ ਆਹ ਲਈ ਸੀ ਕਿ ਮੈਂ ਇਕਲਾਹੀ ਵਾਲਿਆਂ ਤੋਂ, ਜਿਹੜੇ ਆਪਣੇ ਆਸਮੇ ਹੋਣੀ ਆ ਜਿਹੜੇ ਉਹਨਾਂ ਤੋਂ ਲ- ਸੰਘੈਣੀਏ ਜਿਹੜੇ ਉਹਨਾਂ ਤੋਂ ਤੇ ਇਹ ਦੇਖ ਸਕਦੇ ਹੋ ਤੁਸੀਂ, ਜਿਹਨੂੰ ਅਗਲੇ ਕਹਿੰਦਾ ਜੀ ਬਦਾਮ ਸਿੰਘ, ਪਿਓਰ ਨਾਗਰੀ।
ਜਾਨ ਵਰਗੇ ਸੰਘੈਣੀਆਂ ਤੋਂ ਲੈਤੀ ਸੀ। ਹੂੰ ਹੂੰ ਨਾਗਰੀ ਹੈ।
ਠੀਕ ਹੈ ਨੀ? ਸਿੰਘ ਦੇਖੋ ਤੁਸੀਂ, ਇਹਨੂੰ ਬਦਾਮ ਸਿੰਘ ਕਹਿ ਸਕਦੇ ਹਾਂ ਅਸੀਂ।
ਹੂੰ, ਠੀਕ ਹੈ।
ਨਹੀਂ ਐਵੇਂ ਘੜ ਕੇ ਆਪਾਂ ਗੋਲ ਕਰ ਦਈਏ, ਉਹਨਾਂ ਨੂੰ ਬਦਾਮ ਸਿੰਘ ਕਹਿ ਕੇ ਵੇਚੀ ਜਾਈਏ, ਰੁਪਈਏ ਵੱਟੀ ਜਾਈਏ, ਉਹ ਚੀਜ਼ਾਂ ਨਹੀਂ।
ਹੂੰ
ਬਾਈ ਜੀ ਇਹਨਾਂ ਦੇ ਬਹੁਤ ਰੁਪਈਏ ਲੱਗ ਚੁੱਕੇ ਆ ਇਸ ਬੱਕਰੀ ਦੇ। ਕਾਲੇ ਕੇ ਵਾਲੇ ਮੇਲੇ ਤੇ ਜਦ ਆਪਾਂ ਵੀਡੀਓ ਪਾਈ ਸੀ, ਉਦੋਂ ਵੀ ਸਾਨੂੰ ਇੰਗਲੈਂਡ ਚੋਂ ਫੋਨ ਆ ਗਏ ਸੀ, ਬਾਬਾ ਜੀ ਬੱਕਰੀ ਛੱਡਿਆਓ ਘਰੇ, ਪੈਸੇ ਦੱਸੋ ਕਿੰਨੇ ਲੈਣੇ ਆ।
ਹੂੰ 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 ਠੀਕ ਹੈ।
ਪਰ ਆਪਾਂ ਵੇਚਣੀ ਨਹੀਂ। ਆਪਾਂ ਬਲੱਡ ਲੈਣ ਵਾਸਤੇ ਪੱਚੀ ਤੀਹ ਬੱਕਰੀਆਂ ਰੱਖੀਆਂ ਹੋਈਆਂ ਨੇ ਇਹਨਾਂ ਦੀ ਪਰਵਰਿਸ਼ ਵਾਸਤੇ।
ਠੀਕ ਹੈ ਜੀ।
ਆਹ ਤੁਸੀਂ ਦੇਖ ਸਕਦੇ ਹੋ, ਆਹ ਵੀ ਬੱਕਰੀ ਦੋ ਮੇਲੇ ਜਿੱਤੀ ਹੋਈ ਆ।
ਹਾਂ
ਇਹ ਲੌਂਗੋਵਾਲ ਛੇਵਾਂ ਨੰਬਰ ਸੀਗਾ ਜੀ ਇਹਦਾ, ਜਾਣੀ ਜਾਣੀ ਤਕਰੀਬਨ ਸੱਤਰ ਪਝੱਤਰ ਪੱਠਾਂ ਚੋਂ ਛੇਵੇਂ ਨੰਬਰ ਤੇ ਆਈ ਖੀਰੀ ਇਹ।
ਹੂੰ ਖੀਰੀ।
ਤੇ ਉਸ ਤੋਂ ਬਾਅਦ ਜਾਂਗਪੁਰ ਮੇਲੇ ਦੀ ਇਹ ਦੂਜੇ ਨੰਬਰ ਤੇ ਆਈ ਸੀਗੀ। ਉਹ ਪਹਿਲੇ ਤੇ ਸੀ, ਇਹ ਦੂਜੇ ਤੇ ਸੀ।
ਦੂਜੇ ਤੇ ਸੀ।
ਇਹ ਸ਼ਿਵਾ ਦੀ ਭੈਣ ਆ ਸਕੀ।
ਸਿਵਾ ਦੀ ਭੈਣ। ਤੇ ਬੱਕਰਾ ਲੈ ਕੇ ਆਏ ਹੋ ਜੀ ਉਰੇ?
ਹਾਂਜੀ ਹਾਂਜੀ, ਇੱਥੇ ਹੀ ਆ ਜੀ। ਉਹ ਕਿੱਧਰ ਗਿਆ ਉਹ ਸ਼ਿਵਾ?
ਠੀਕ ਹੈ। ਤੇ
ਉਹ ਲਿਆ, ਇਹ ਗੇੜੇ ਕੱਢਦਾ ਰਹਿੰਦਾ ਇਹ।
ਇਹ ਕਿੱਧਰ ਭੱਗ ਗਿਆ ਸੀ?
ਆ ਜਾ ਵੀ ਆ ਜਾ ਉਰੇ।
ਬਾਬਾ ਝੁੱਲੀ ਬੜੀ ਘੈਂਟ ਪਾਈ ਐ।
ਇਹ ਝੁੱਲੀ ਇਹਦੀ ਪਹਿਲੀ ਹੈ ਜੀ ਝੁੱਲੀ। ਜਦੋਂ ਆਪਾਂ ਲੌਂਗੋਵਾਲ ਜਿੱਤਿਆ ਸੀ, ਇਹ ਚੈਂਪੀਅਨ ਬਣਿਆ ਸੀ, ਅੱਸੀ ਬੱਕਰਿਆਂ ਦੇ ਵਿੱਚੋਂ ਪਹਿਲਾ ਨੰਬਰ ਕੀਤਾ ਸੀ ਇਹਨੇ ਖੀਰਿਆਂ ਦੇ ਵਿੱਚ।
ਅੱਛਾ।
ਪਰ ਪ੍ਰਮਾਤਮਾ ਦੀ ਕਹੀ ਸ਼ੁਕਰਾ ਕਰਦੇ ਆ ਜੀ ਬਈ ਇਹਦੀ ਜਾਨ ਬਚ ਗਈ। ਇਹਦੇ ਸੱਟ ਲੱਗ ਗਈ ਸੀਗੀ ਬੱਚੇ ਦੇ ਬਹੁਤ ਜ਼ਿਆਦਾ ਜੀ।
ਹੂੰ ਲਿੱਸਾ ਹੋਇਆ ਪਿਆ ਨਾ ਬਾਬਾ ਤਾਂ ਹੀ
ਇਹਦੋਂ ਜ਼ਿਆਦਾ ਵਜਨ ਇਹਦਾ ਖੀਰੇ ਦਾ ਸੀ, ਅਠਾਸੀ ਕਿਲੋ weight ਸੀਗਾ ਜੀ ਇਹਦਾ ਜਦੋਂ ਮੈਂ ਖੀਰਿਆਂ ਬੱਚਿਆਂ 'ਚ ਬਣਾ- ਆਪਾਂ ਛੱਡਿਆ ਸੀ।
ਹਾਂ। ਹੂੰ
ਇਹ ਅੱਠ ਮੇਲਿਆਂ ਦੇ ਵਿੱਚ ਪਾਇਆ ਆਪਾਂ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਅੱਠੇ ਮੇਲਿਆਂ ਦੇ ਵਿੱਚ ਇਹ ਚੈਂਪੀਅਨ ਰਿਹਾ।
ਹੂੰ
ਪੰਜ ਮੇਲੇ ਨੇ ਪਹਿਲਾ ਨੰਬਰ ਕੀਤਾ ਵਾ, ਦੋ ਮੇਲਿਆਂ ਵਿੱਚ ਦੂਜਾ ਕੀਤਾ, ਇੱਕ ਤੇ ਨੇ ਤੀਜਾ ਕੀਤਾ।
ਹੂੰ
ਤੀਜਾ ਵੀ ਮੇਰੀ ਗਲਤੀ ਨਾ ਹੋਇਆ ਜੀ, ਮੈਂ ਪੈਰ ਘੜਤੇ ਇਹਦੇ ਜਾ ਕੇ ਲਦਾਲ ਲਦਾਲ ਤੇ ਫੂਲੇਵਾਲ, ਇਹ ਲੰਗ ਕੱਢ ਗਿਆ ਬੱਚਾ ਤੋਰੇ 'ਚ, ਤੋਰੇ ਦੇ ਵਿੱਚ।
ਹੂੰ ਹੂੰ ਤੋਰੇ ਚ ਲੰਗ ਕੱਢ ਗਿਆ ਨਾ ਜੀ। ਹੂੰ ਬਾਬਾ ਕਿੰਨੇ ਦੰਦ ਹੋ ਗਏ ਇਹ ਹੁਣ?
ਮੈਂ ਆਪਦੀ ਗਲਤੀ ਆਪ ਮੰਨ ਰਿਹਾ। ਇਹ ਹੁਣ ਅੱਠ ਦੰਦ ਹੋਇਆ ਜੀ।
ਹਜੇ ਹੁਣ ਹੋਇਆ ਜੀ?
ਹਾਂਜੀ, ਹੁਣੀ ਹੋਇਆ, ਕੰਨੀਆਂ ਹਜੇ ਕੱਢ ਹੀ ਰਿਹਾ ਜੀ। ਆਹ ਦੇਖੋ ਬਰਾਬਰ ਹੈ ਜੀ, ਕਰੇ ਕਰਦਾ ਥੋੜੇ ਦਿਨ ਜਾਣੀ ਸਮਝ ਲਓ।
ਠੀਕ ਹੈ। ਬਾਬਾ ਕਿੰਨੇ ਕ ਬੱਚੇ ਆ ਗਏ ਸਿਵਾ ਦੇ ਆਪਣੇ ਲਵੇ?
ਹਾਂਜੀ, ਸ਼ਿਵਾ ਦੇ ਬੱਚੇ ਮੈਂ ਤਾਂ ਕੋਲ ਰਿਹਾ ਨਹੀਂ ਜੀ, ਨਾਲ ਦੀ ਨਾਲ ਹੀ ਲੈ ਗਏ ਜੀ।
ਅ, ਦੱਸਿਆ
ਕਈ ਬੱਚੇ ਆਪਣੀ ਸਟੇਟ ਤੋਂ ਬਾਹਰ ਚਲੇ ਗਏ, ਕਈ ਆਪਣੇ ਪੰਜਾਬ 'ਚ ਹੀ ਆ।
ਹਾਂ ਪੰਜਾਬ ਚ ਹੀ ਨੇ।
ਹਾਂਜੀ ਹਾਂ,
ਤੇ ਇਹ ਗਾਨੀ ਇਕੱਲੇ ਇਹਦੇ ਖਾਤਰ ਹੀ ਬਣਾਈ ਹੋਈ ਆ ਮੈਨੂੰ ਲੱਗਦਾ।
ਬਾਈ ਇਹਦੀ ਖਾਤਰੀ ਹੈ ਜੀ ਗਾਨੀਆਂ। ਹੁਣ ਤਾਂ ਤਾਂ ਬਿਨਾਂ ਸੋਧੇ ਤੋਂ ਪਾ ਲਿਆਂਦੀ ਵਿਚਾਰੇ ਦੇ, ਇਹਦਾ ਕੋਈ ਇਰਾਦਾ ਨਹੀਂ ਸੀ ਸਾਡਾ ਲਿਆਉਣ ਦਾ।
ਹੂੰ
ਫਿਰ ਬੰਦੇ ਕਹਿੰਦੇ ਵੀ ਹੁਣ ਇਹ ਸਹੀ ਹੈ ਵੀ ਇਹਨੂੰ ਮੇਲਾ ਦਿਖਾਉਣਾ ਚਾਹੀਦਾ, ਵੀ ਤੁਰਨ ਜੋਗਾ ਹੈਗਾ, ਵੀ ਇਹਨੂੰ ਘੁਮਾ ਕੇ ਲਿਆਈਏ ਵੀ ਇਹਦਾ ਮਨ ਲੱਗੂਗਾ।
ਅੱਛਾ। ਹੂੰ ਹੂੰ
ਬਾਕੀ ਇਹਨੂੰ ਸੱਜ ਵਿਆਹੀ ਵਾਂਗੂ ਰੱਖੀਦਾ ਸੀ, ਸੱਜ ਵਿਆਹੀ ਆ।
ਹਾਂ ਚੱਲ
ਤੁਸੀਂ ਆ ਦੇਖ ਸਕਦੇ ਹੋ ਜਿਹੜਾ ਸ਼ਿੰਗਾਰ ਆ ਇਹਦਾ, ਇਹ ਮੇਰੀਆਂ ਬੇਟੀਆਂ ਨੇ ਬਣਾਇਆ ਆਪ, ਇਹਦੇ ਹੀ ਆ ਜੀ, ਇਹਦੇ ਹੀ।
ਆ ਬਾਬਾ ਇਹਦੇ ਹੀ ਨੇ
ਇਹ ਤਾਂ ਸਮਝ ਲਓ ਵੀ ਇੱਕ ਕੱਢ ਲੈ ਇੱਕ ਪਾ ਲਵੇ, ਮੈਂ ਕਹਿੰਦਾ ਇਹ
ਤੈਨੇ ਨੇ ਲੈ ਬਾਬਾ ਭਾਈ ਉੱਤੇ ਆ ਵੀ ਪਾ ਦੇ ਦੇ ਮਾੜੀ ਜਿਹੀ।
ਇਹ ਆਪਣੀ ਬੱਲਾ ਦਾ ਕਰਨ, ਇਹ ਤਾਂ ਸਹੀ ਹੋ ਜਾਵੇ। ਇਹਦੇ ਕੱਪੜਿਆਂ ਦਾ ਤਾਂ ਸਾਡੇ ਕੋਲੇ ਪਤਾ ਹੀ ਨਹੀਂ ਵੀ ਟਰੰਕ ਲੱਗੇ ਹੋਣਗੇ। ਬਾਈ ਜੀ ਮੇਰਾ ਬੁਲਦਾਂ ਦਾ ਵੀ ਇਹੀ ਹੁੰਦਾ ਸੀ, ਟਰੰਕਾਂ ਦੇ ਟਰੰਕ ਭਰ ਦਿੰਦੇ ਸੀ ਅਸੀਂ।
ਤੇ ਬਲਦਾਂ ਦਾ ਵੀ ਸ਼ੌਂਕ ਆ ਬਾਬੇ ਨੂੰ।
ਤੇ ਜੋ ਜਿਹੜੇ ਜਿਵੇਂ ਜਿਵੇਂ ਬੱਚਾ ਜਿੱਤਦਾ ਗਿਆ, ਹਰੇਕ ਮੇਲੇ ਤੇ ਇਹਨੂੰ ਇੱਕ ਝੁੱਲੀ ਮਿਲ ਜਾਂਦੀ ਸੀ।
ਸਿਵਾ ਇਹਦੇ ਤੇ ਵੀ ਸਿਵਾ ਲਿਖਿਆ।
ਹਾਂਜੀ, ਹਰੇਕ ਮੇਲੇ ਤੇ ਇਹਨੂੰ ਇੱਕ ਝੁੱਲੀ ਨੌ ਲੈ ਕੇ ਬਕਾਇਦਾ, ਜਦੋਂ ਵੀ ਇਹਨੇ ਮੇਲਾ ਜਿੱਤਣਾ ਜਾਂਦੇ ਨੂੰ ਇਹਦੇ ਝੁੱਲੀ ਬਣੀ ਹੁੰਦੀ ਸੀ।
ਹੂੰ ਠੀਕ ਹੈ। ਅੱਜ ਅੱਛਾ।
ਆਹ ਦੇਖੋ ਤੁਸੀਂ, ਸ਼ੌਂਕ ਦਾ ਕੋਈ ਮੁੱਲ ਨਹੀਂ ਵੀਰੇ, ਆਪਾਂ ਕੋਈ ਮੁੱਲ ਨਹੀਂ ਲਿਆ।
ਵੀ ਜੇ ਕਹੀਏ ਨਾ ਵੀ ਮੁੱਲ ਬਣ- ਪ- ਪੈਸੇ ਲਾ ਕੇ ਚੀਜ਼ਾਂ ਹਰੇਕ ਮਿਲ ਜਾਂਦੀਆਂ, ਪਰ ਸਵਾਦ ਉਹਦੇ 'ਚ ਹੀ ਆਉਂਦਾ ਜੇ ਬੰਦਾ ਹੱਥੀਂ ਤਿਆਰ ਕਰੇ।
ਹੱਥੀਂ ਤਿਆਰ ਕਰਿਆ ਨਾ ਜੀ, ਇਹ ਘਰੇ ਤਿਆਰ ਕੀਤੀਆਂ ਹੋਏ ਨੇ, ਬਾਬੇ ਦੀਆਂ ਬੇਟੀਆਂ ਨੇ ਤਿਆਰ ਕੀਤੀ ਹੈ ਇਹ ਸਾਰੀਆਂ।
ਆਹ ਦੇਖ ਸਕਦੇ ਹੋ ਤੁਸੀਂ, ਇਧਰਲੇ ਪਾਸੇ ਦੇ ਚੈਂਪੀਅਨ ਲਿਖਿਆ ਬੱਚਿਆਂ ਨੇ, ਉਹ ਤਾਂ ਸ਼ਿਵਾ ਮੁੱਲਾਪੁਰ ਲਿਖਿਆ।
ਹਾਂ, ਮੁੱਲਾਪੁਰ।
ਠੀਕ ਹੈ ਜੀ। ਆ ਪੁੱਤ ਓਏ, ਇਧਰ ਚੈਂਪੀਅਨ ਲਿਖਿਆ ਉਹਨਾਂ ਨੇ, ਕਿਉਂਕਿ ਅਸੀਂ ਝੁੱਲੀ ਬਾਅਦ ਚ ਬਣਾਉਂਦੇ ਆ ਵੀਰੇ ਜਾ ਕੇ।
ਇੱਧਰ ਚੈਂਪੀਅਨ ਲਿਖਿਆ। ਸਹੀ ਗੱਲ ਜਾ ਕੇ।
ਹੁਣ ਇੱਥੇ ਫਲੈਕਸਮਾਂ ਲਾ ਦਈਏ ਆਪਾਂ ਇੱਕ ਮੇਲਾ ਜਿੱਤ ਕੇ।
ਹੂੰ
ਮੈਂ ਕਹਿੰਦਾ ਵੀ ਹਰੇਕ ਦੇ ਜਾਨਵਰ ਨੂੰ ਜਿੱਤਣਾ ਚਾਹੀਦਾ, ਹਰੇਕ ਨੂੰ ਵਾਰ ਮਿਲਣਾ ਚਾਹੀਦਾ, ਤੇ ਮਾਣ ਹੁੰਦਾ ਫਿਰ ਜਾਨਵਰ ਨੂੰ ਬੰਦਾ ਦੁੱਗਣਾ ਹੋ ਕੇ ਸਾਂਭਦਾ।
ਹੂੰ
ਪਰ ਮੈਂ ਅੱਠ ਮੇਲਿਆਂ ਵਿੱਚ ਲੈ ਗਿਆ ਮੈਂ, ਪਰ ਕੁਛ ਕੁ ਮੇਰੀ ਵੀ ਗਲਤੀ ਹੈ। ਮੈਂ ਕਹਿੰਦਾ ਵੀ ਦੋ ਜਾਂ ਤਿੰਨ ਮੇਲੇ ਜਾਨਵਰ ਨੂੰ ਜਿਤਾਉਣਾ ਚਾਹੀਦਾ, ਉਦੋਂ ਬਾਅਦ ਦੇ ਵਿੱਚ ਬੰਦੇ ਨੂੰ ਹੋਰ ਮੌਕਾ ਦੇਵੇ, ਹੋਰ ਨੂੰ ਮੌਕਾ ਮਿਲਣਾ ਚਾਹੀਦਾ।
ਹੋਰ ਨੂੰ ਮੌਕਾ ਮਿਲਣਾ ਚਾਹੀਦਾ ਨਾ ਜੀ। ਹੂੰ ਤੇ ਬਾਬਾ ਭੇਡਾਂ ਫਿਰ ਜਿਹੜੀਆਂ ਦਰਸ਼ੀ ਤੋਂ ਲੈਤੀਆਂ ਸੀ ਉਹੀ ਉਹਨੂੰ ਵੇਚਤੀਆਂ ਕਿ ਹੋਰ ਨੇ?
ਭੇਡਾਂ ਨਹੀਂ, ਦੋ ਦਰਸ਼ੀ ਤੋਂ ਲਈਆਂ ਸੀ ਆਪਾਂ ਕਾਲੇ ਕਾਲੇ ਮੇਲੇ ਤੇ, ਤੇ ਦੋ ਲਈਆਂ ਸੀ ਆਪਾਂ ਜੰਟੇ ਤੋਂ, ਇੱਕ ਮੁੰਡੇ ਹੋਰ ਸੀ ਆਪਾਂ ਉਹਨਾਂ ਤੋਂ ਲਈਆਂ ਸੀ, ਤੇ
ਹਾਂਜੀ। ਹੂੰ ਠੀਕ ਆ। ਤੇ ਜਿਹੜੀਆਂ ਅੱਜ ਦਰਸ਼ੀ ਨੂੰ ਦਿੱਤੀਆਂ ਨੇ ਉਹ ਕਿਹੜੀਆਂ ਨੇ?
ਉਹ ਦੋ ਲੈ ਗਿਆ ਦਰਸ਼ੀ ਜੀ, ਪਹੁੰਚਦਿਆਂ ਹੋ ਗਿਆ। ਉਹ ਖੀਰੀ ਇੱਕ ਤਾਂ ਬਹੁਤ ਉੱਚੀ ਹੈਟੜ ਬਾ ਲੈ ਲਈ ਆ, ਉਹ ਖੀਰੀ ਆ ਇੱਕ ਦੋ ਦੰਦ ਆ, ਤੇ ਆਹ ਲੇਲਾ ਲਿਆ ਆਪਾਂ ਇਹ ਤੋਂ ਦਰਸ਼ੀ ਤੋਂ ਮੀਢਾ ਬਣਾਉਣ ਵਾਸਤੇ।
ਹੂੰ ਅੱਛਾ, ਅੱਜ ਲੈਤਾ ਇਹ?
ਨਹੀਂ, ਇਹ ਹੋ ਗਏ ਇਹਨੂੰ ਤਕਰੀਬਨ ਡੇਢ ਕੁ ਮਹੀਨਾ ਹੋ ਗਿਆ, ਛੇ ਮਹੀਨੇ ਦਾ ਬੱਚਾ ਹਜੇ ਇਹ।
ਅੱਛਾ,
ਹਾਂਜੀ, ਇਹ ਪਿਓਰ ਜਮਨਾਪਰੀ ਆ।
ਵੀ ਬਾਬਾ ਭੇਡਾਂ ਰੱਖੇਗਾ ਤੂੰ?
ਕਿੰਗ ਦੇਖੋ ਜੀ, ਭੇਡਾਂ ਮੈਂ ਉਦਾਂ ਨਹੀਂ ਰੱਖਣੀਆਂ, ਭੇਡਾਂ ਆਪਾਂ ਮੇਲੇ ਵਾਲੀਆਂ ਰੱਖਣੀਆਂ, ਜਿਹੜੀਆਂ ਸਾਫ ਸੁਥਰੀਆਂ ਵੀ ਹੋਣ, ਸੋਹਣੀਆਂ ਵੀ ਲੱਗਣ।
ਹੂੰ ਅੱਛਾ। ਹੂੰ
ਵੈਸੇ ਤਾਂ ਮੇਰੇ ਤਾਂ ਹਜੇ ਬੱਕਰੀਆਂ 'ਚ ਬੈਂਦੀਆਂ ਤਾਂ ਲਿੱਦ ਲੁੱਦ ਨਾਲ ਲਿਬੜ ਜਾਂਦੇ ਆ ਇਹ।
ਹੂੰ
ਤੇ ਜਿਹੜੀ ਇਹ ਜਾਤ ਆ ਜੀ ਜਮਨਾਪਰੀ, ਇਹ ਯਾਦ ਕਰ ਲਓ, ਚੇਤੇ ਰੱਖਿਓ ਜਿੰਨੇ ਵੀਡੀਓ ਦੇਖਦੇ ਹੋ, ਜਿੱਦਾਂ ਅੱਜ ਬੱਕਰੀ ਦਾ ਟ੍ਰੈਂਡ ਚੱਲਦਾ ਨਾ ਬੀਟਲ ਬੱਕਰੀ ਦਾ, ਅੱਜ ਤੋਂ ਦੋ ਸਾਲ ਨੂੰ ਤੁਹਾਨੂੰ ਜਮਨਾਪਰੀ ਦਾ ਲੇਲਾ ਨਹੀਂ ਮਿਲਣਾ, ਸਿਫਾਰਸ਼ ਨਾਲ ਮਿਲੂਗਾ।
ਹੂੰ ਹੂੰ ਅੱਛਾ, ਆਹ ਟ੍ਰੈਂਡ ਆ ਜੀ।
ਜੇ ਸਾਂਭ ਸਕਦੇ ਹੋ ਨਸਲ ਨੂੰ ਸਾਂਭ ਲਓ ਜਮਨਾਪਰੀ। ਇਹ ਨਹੀਂ ਆਪਾਂ ਕਹਿੰਦੇ ਵੀ ਇਹ ਤਾਂ ਜੀ ਯੂਪੀ ਚੋਂ ਆਈ ਆ, ਜਮਨਾ ਨਗਰ ਚੋਂ ਆਈ ਆ, ਫਲਾਣੇ ਚੋਂ ਆਈ ਆ। ਜਿਹੜੀ ਚੀਜ਼ ਚੰਗੀ ਆ ਉਹਨੂੰ ਸਾਂਭਣਾ ਚਾਹੀਦਾ। ਜਿਹੜੀ ਆਪਣੀ ਬੱਕਰੀ ਬੀਟਲ ਆ ਉਹਨੂੰ ਛੱਡ ਕੇ ਲੋਕ ਬਰਬਰੀਆਂ ਰੱਖੀ ਜਾਂਦੇ ਆ, ਮੈਂ ਕਹਿੰਦਾ ਬੇਵਕੂਫੀ ਆ। ਜੇ ਸਾਡੀ ਬੱਕਰੀ ਮਾੜੀ ਹੋਵੇ ਤਾਂ ਕਿੱਥੇ ਬੰਬੇ ਤੋਂ ਲੋਕ ਚੱਲ ਕੇ ਬੀਟਲ ਬੱਕਰੀ ਲੈਣ ਆਉਂਦੇ ਆ, ਉਹ ਕਾਸ ਨੂੰ ਲੈਣ ਆਉਣ।
ਹੂੰ
ਸਾਨੂੰ ਚਾਹੀਦਾ ਸੀ ਬੀਟਲ ਬੱਕਰੀ ਤੇ ਜਮਨਾਪਰੀ ਭੇਡ ਦੀ ਵੱਧ ਤੋਂ ਵੱਧ ਰਖਵਾਲੀ ਕਰੀਏ, ਇਹਨੂੰ ਵਧਾਈਏ। ਤੇ ਬਾਕੀ ਕਾਲੇ ਇੱਥੇ ਮੇਲੇ ਤੇ ਆਏ ਆ ਆਪਾਂ ਇੰਦਗੜ੍ਹ, ਮੇਲਾ ਬਹੁਤ ਸੋਹਣਾ ਲੱਗਦਾ ਵਾ। ਤੇ ਕਈ ਵੀਰਾਂ ਨੂੰ ਤਾਂ ਇਹਦੀਆਂ ਨਿਸ਼ਾਨੀਆਂ ਦਾ ਨਹੀਂ ਪਤਾ ਜੀ ਪਿਓਰ ਜਮਨਾਪਰੀ ਦੀ।
ਹੂੰ ਹੂੰ
ਮੈਂ ਦੱਸਣਾ ਨਹੀਂਗਾ, ਮੈਂ ਅੱਗੇ ਵੀ ਦੱਸਿਆ ਸੀ ਵੀ ਦਰਸ਼ੀ ਲੱਖੇ ਵਾਲਾ, ਉਹਨੇ ਬੜਾ ਸਤਿਕਾਰ ਕੀਤਾ ਆਪਣਾ।
ਹਾਂ।
ਉਹਨੇ ਮੈਨੂੰ ਘਰੇ ਸੱਦ ਕੇ ਕਹਿੰਦਾ ਬਾਬਾ ਤੈਨੂੰ ਨਿਸ਼ਾਨੀ ਦੱਸ ਦਿੰਨਾ, ਅੱਖਾਂ ਮੀਚ ਕੇ ਲੈ ਲਿਆ ਕਰੀ।
ਹੂੰ ਅੱਛਾ।
ਮੈਨੂੰ ਉਹਨੇ ਨਿਸ਼ਾਨੀ ਦੱਸੀ ਤੇ ਮੈਂ ਇੱਕੋ ਇੱਕ ਲੇਲੀ ਜਦ ਹੀ ਲੈ ਲਈ ਕਾਲੇ ਕਾਲੇ ਮੇਲੇ ਤੇ।
ਹੂੰ
ਮੈਂ ਦਰਸ਼ੀ ਨੂੰ ਦੱਸਿਆ ਨਹੀਂ, ਜਦੋਂ ਮੈਂ ਉਹਦੇ ਘਰੇ ਭੇਜੀ ਮੈਨੂੰ ਕਹਿੰਦਾ ਬਾਬਾ ਲੇਲੀ ਕਿਵੇਂ ਲਈ ਆ? ਮੈਂ ਕਿਹਾ ਵੀ ਤੇਰੇ ਤੋਂ ਬਾਅਦ ਚ ਲਈ ਆ, ਜਦ ਤੇ ਦੱਸਿਆ।
ਹਾਂ।
ਕਹਿੰਦਾ ਸਿਰਾ ਲਾਤਾ, ਕਹਿੰਦਾ ਉੱਪਰ ਦੀ ਕੱਢ ਕੇ ਲਿਆਏ ਮੇਰੇ ਤੋਂ।
ਹੂੰ
ਤੇ ਇਹੀ ਗੁਣ ਹੁੰਦੇ ਆ ਵੀਰੇ, ਜੇ ਕਿਸੇ ਨੇ ਗੁਣ ਦਿੱਤਾ ਉਹਦੀ ਕਦਰ ਵੀ ਕਰਨੀ ਚਾਹੀਦੀ ਆ ਹਨਾ। ਤੇ ਬਾਕੀ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਵਿਚਾਰੀਆਂ ਨੂੰ। ਸਾਰੇ ਲੋਕ ਆਏ ਨੇ, ਮੇਲਾ ਬਹੁਤ ਜ਼ਿਆਦਾ ਭਰਿਆ, ਵਧੀਆ ਮੇਲਾ ਭਰਿਆ ਵਾ, ਸੌਦੇ ਵੀ ਲੋਕਾਂ ਨੇ ਵਧੀਆ ਕੀਤੇ ਨੇ ਤੇ ਵਧੀਆ ਇਸੇ ਤਰ੍ਹਾਂ ਹੀ ਆਉਣਾ ਚਾਹੀਦਾ ਵਾ ਮੇਲੇ ਦੇ ਉੱਤੇ। ਆਓ ਲੋਕ, ਵਧੀਆ ਖਾਣ ਪੀਣ ਤੋਂ ਗੁਰੇਜ਼ ਰੱਖਿਆ ਇੱਥੇ, ਲੋਕੀ ਕੋਈ ਜ਼ਿਆਦਾ ਆਹ ਨਸ਼ੇ ਦਾ ਸੇਵਨ ਨਹੀਂ ਕਰਦੇ ਤੇ ਵਧੀਆ ਵਾ, ਇਸੇ ਤਰ੍ਹਾਂ ਹੀ ਰਹਿਣਾ ਚਾਹੀਦਾ।
ਤੇ
ਆਹ ਦੇਖ ਸਕਦੇ ਹੋ ਜੀ, ਆਹ ਵੀ ਬੱਕਰੀਆਂ ਨੇ। ਇਹ ਪੁਰਾਣੀਆਂ ਬੱਕਰੀਆਂ ਮੈਂ ਜ਼ਿਆਦਾ ਖਰੀਦ ਕੇ ਖੁਸ਼ ਹਾਂ।
ਪੁਰਾਣੀਆਂ ਖਾਨਦਾਨੀ।
ਹਾਂਜੀ, ਹਾਈਟਡ ਬੱਕਰੀਆਂ ਜਿਹੜੀਆਂ ਪੁਰਾਣੀਆਂ।
ਹੂੰ।
ਤੇ ਆਹ ਲੈ ਲਈ ਆ ਦੇਖੋ, ਆਪਾਂ ਉਦੋਂ ਬਿਲਕੁਲ ਲਈ ਸੀਗੀ, ਥੋੜੇ ਦਿਨਾਂ ਦੀ ਸ਼ਾਇਦ ਕ੍ਰਾਸ ਕਰਾਈ ਸੀ ਆਪਾਂ ਕਾਲੇ ਵਾਲੇ ਮੇਲੇ ਤੇ।
ਹਾਂ, ਛੋਟੀ ਸੀ।
ਹਾਂਜੀ, ਹੁਣ ਇਹ ਸਮਝ ਲਓ ਵੀ ਸੂਣ ਦੇ ਲਾਇਕ ਆ, ਨੇੜੇ ਗਈ ਹੋਈ ਆ ਹੁਣ ਇਹ।
ਅੱਛਾ ਬਾਬਾ, ਭੇਡ ਕਿੰਨੇ ਟਾਈਮ ਬਾਅਦ ਸੂੰਦੀ ਆ?
ਬਸ ਆ ਜਾ ਉਰੇ। ਭੇਡ ਉਹੀ ਬੱਕਰੀ ਵਾਲਾ ਟਾਈਮ ਹੀ ਆ ਜੀ।
ਅੱਛਾ।
ਹਾਂਜੀ, ਲਓ ਜੀ, ਬਸ ਬਸ ਕਢਾ ਲਾ।
ਨਹੀਂ, ਸੂਣ ਵਾਲੀ ਆ ਬਾਬਾ।
ਹਾਂਜੀ, ਬੱਕਰੀ ਨਾਲੋਂ ਮੈਂ ਕਹਿੰਦਾ ਜੀ ਭੇਡ ਦਾ ਸਾਨੂੰ ਖਰਚਾ ਘੱਟ ਲੱਗਿਆ, ਬਹੁਤ ਘੱਟ ਆ।
ਖਰਚਾ ਘੱਟ ਆ ਭੇਡ ਦਾ ਨਾ ਜੀ।
ਇੱਕ ਮੈਂ ਹੋਰ ਤਜਰਬਾ ਕੀਤਾ ਵੀ ਜਿੱਥੇ ਅਸੀਂ ਦੋ ਇੱਕ ਬੱਕਰੀ ਨੂੰ ਦਾਣਾ ਪਾਉਂਦੇ ਆ, ਉਹਨਾਂ ਦੋ ਭੇਡਾਂ ਨੂੰ ਪਾਈ ਚੱਲੋ, ਬੱਕਰੀਆਂ ਨਾਲੋਂ ਦੁੱਗਣਾ ਵੇਟ ਕਰਨਗੀਆਂ।
ਹੂੰ। ਅੱਛਾ ਨਾ ਬਾਬਾ, ਫਿਰ ਇਹ ਦੁੱਧ ਨਹੀਂ ਦਿੰਦੀਆਂ?
ਨਾ ਦੇਣ ਜੀ ਦੁੱਧ।
ਹਾਂ
ਬੱਕਰੀ ਦਾ ਬੱਚਾ ਛੇ ਮਹੀਨੇ ਬਾਅਦ ਉਹਨੇ ਦਾ ਵਿਕਣਾ, ਇਹਦਾ ਬੱਚਾ ਤਿੰਨ ਮਹੀਨੇ ਬਾਅਦ ਉਹਨੇ ਦਾ ਵਿਕ ਜਾਣਾ।
ਹਾਂ, ਠੀਕ ਹੈ।
ਭੇਡ ਆ ਜਿਹੜੀ, ਇਹਨੂੰ ਮਹੀਨੇ ਬਾਅਦ ਹੀ ਕ੍ਰਾਸ ਕਰਾ ਦਿਓ ਚਾਹੇ।
ਹੂੰ
ਬੱਕਰੀ ਨੂੰ ਤਿੰਨ ਮਹੀਨੇ ਬਾਅਦ ਕ੍ਰਾਸ ਕਰਾਉਣਾ ਪੈਂਦਾ ਸੂਣ ਤੋਂ ਬਾਅਦ, ਜੇ ਬੱਕਰੀ ਦੀ ਗਰੋਥ ਬਣਾਉਣੀ ਹੈ।
ਹੂੰ, ਠੀਕ ਹੈ।
ਭੇਡ ਆ ਕਈ ਵਾਰੀ ਘੋੜੀ ਵਾਂਗੂ ਸਿਲੇ 'ਚ ਹੀ ਲੱਗ ਜਾਂਦੀ ਆ।
ਹੂੰ, ਵੀ ਸੂਏ ਵੱਧ ਦੇ ਦਿੰਦੀਆਂ।
ਠੀਕ ਹੈ ਨਾ? ਭੇਡ ਆਪਦੀ ਜਗ੍ਹਾ ਚੰਗੀ ਆ, ਬੱਕਰੀ ਆਪਦੀ ਜਗ੍ਹਾ ਚੰਗੀ ਆ।
ਹੂੰ।
ਤੇ ਇਹ ਵੀ ਹੈਗਾ ਬਾਈ, ਜੇ ਕੋਈ ਉੱਨੀ ਇੱਕੀ ਬੱਕਰੀ ਦੇ ਬੱਚੇ ਨੂੰ ਕੋਈ ਗੱਲ ਹੁੰਦੀ ਆ ਤਾਂ ਬੰਦਾ ਦੁੱਧ ਪਾ ਕੇ ਗੁਜ਼ਾਰਾ ਕਰ ਲੈਂਦਾ, ਪਰ ਭੇਡ ਦੇ ਨਹੀਂ ਪੈਣਾ, ਭੇਡ ਦੇ ਬੱਚਿਆਂ ਤੱਕ ਹੀ ਸੀਮਿਤ ਰਹਿਣਾ ਪੈਣਾ।
ਹਾਂ, ਭੇਡ ਦਾ ਦੁੱਧ ਨਹੀਂ ਪੈਣਾ, ਬੱਚੇ ਬਚ ਜਾਣ।
ਪਰ ਪ੍ਰਮਾਤਮਾ ਹਰ ਵਾਰੀ ਨਹੀਂ ਮਾੜਾ ਕਰਦਾ ਹੁੰਦਾ, ਪਰਮਾਤਮਾ ਤਾਂ ਚੰਗਾ ਹੀ ਕਰਦਾ, ਪਰ ਕਈ ਵਾਰੀ ਸਾਡੀਆਂ ਗਲਤੀਆਂ ਸਾਨੂੰ ਲੈ ਬਹਿੰਦੀਆਂ ਨੇ।
ਹੂੰ
ਅਸੀਂ ਜਦੋਂ ਕਿਸੇ ਦਾ ਨਜਾਇਜ਼ ਫਾਇਦਾ ਉਠਾਉਂਦੇ ਆ, ਕਿਸੇ ਭੋਲੇ ਭਾਲੇ ਬੰਦੇ ਤੋਂ ਪਸ਼ੂ ਲੈ ਲੈਂਦੇ ਆ ਸਸਤੇ ਭਾਅ 'ਚ, ਭੋਲੇ ਭਾਲੂ ਮਹਿੰਗੇ ਭਾਅ 'ਚ ਵੇਚ ਦਿੰਦੇ ਆ, ਉਹ ਸਾਡਾ ਦੇਣਾ ਲੈਣਾ ਇੱਧਰ ਹੀ ਨਿਕਲ ਜਾਂਦਾ, ਇੱਧਰ ਹੀ ਨਿਕਲ ਜਾਂਦਾ ਵਾ।
ਹੂੰ, ਸਹੀ ਗੱਲ ਆ।
ਇਹ ਫਿਰ ਲੇਖਾ ਜੋਖਾ ਪਰਮਾਤਮਾ ਕਰ ਦਿੰਦਾ।
ਹੂੰ।
ਪਰ ਕਿਸੇ ਨਾਲ ਠੱਗੀ ਨਹੀਂ ਲਾਉਣੀ ਚਾਹੀਦੀ, ਜਿੰਨੇ ਕੁ ਜੋਗੇ ਹੈਗੇ ਓਨੇ ਕੁ ਕਰਨੇ ਚਾਹੀਦੇ ਆ।
ਹਾਂ।
ਹੁਣ ਆਹ ਲਦਾਲ ਮੇਲੇ ਦੀ ਚੈਂਪੀਅਨ ਆ ਇਹ, ਖੀਰਿਆਂ ਦੇ ਵਿੱਚ ਪਹਿਲਾ ਨੰਬਰ ਸੀ ਇਹਦਾ,
ਹੂੰ, ਲਦਾਲ ਮੇਲੇ ਦੀ ਚੈਂਪੀਅਨ ਹੈ। ਹੂੰ।
ਖੀਰਿਆਂ ਦੇ ਵਿੱਚ ਪਹਿਲਾ ਨੰਬਰ ਸੀਗਾ।
ਤੇ ਬਾਬਾ, ਉਹ ਕਿੰਨੀਆਂ ਬੱਕਰੀਆਂ ਨੇ ਘਰੇ ਆਪਣੇ?
ਆਪਣੇ ਕੋਲ ਹੈਗੇ ਆ ਜੀ ਸੱਤਰ ਪਝੱਤਰ ਨਗ ਹੈਗੇ ਆ।
ਠੀਕ ਆ, ਸਾਰੇ ਛੋਟੇ ਵੱਡੇ?
ਹਾਂਜੀ, ਨਾ ਜੀ ਛੋਟਾ ਤਾਂ ਹੈ ਨਹੀਂ, ਬਸ ਹੁਣ ਆਹੀ ਮੇਲ ਆ, ਛੋਟੇ ਸਭ ਕੱਢੇ ਇੱਥੇ, ਵੱਡੀਆਂ ਹੀ ਹੁਣ ਸਾਰੀਆਂ।
ਅੱਛਾ, ਖਾਰ ਵੇਚਤੇ, ਸਾਰੀਆਂ ਵੱਡੀਆਂ ਨੇ।
ਜਾਂ ਆਪਣੇ ਕੋਲ ਬਾਰਾਂ ਤੇਰਾਂ ਪੱਠਾਂ ਨੇ ਵਧੀਆ, ਜਿਹੜੀਆਂ ਚੰਗੀਆਂ ਡੇਢ ਡੇਢ ਸਾਲ ਦੀਆਂ।
ਬਾਬਾ, ਚੰਗੀ ਬੱਕਰੀ ਦਾ ਮੰਡੀ ਚੋਂ ਵੀ ਲੈ ਲੈਣੇ ਹੋ ਨਾ ਤੁਸੀਂ?
ਹਾਂਜੀ, ਲੈ ਲਈਦੀਆਂ। ਅੱਜ ਵੀ ਮੇਲੇ 'ਚੋਂ ਹੈਗੀਆਂ ਨਿਗਾਹ 'ਚ ਚੜੀਆਂ ਹੋਈਆਂ ਨੇ, ਤਾਂ ਹੀ ਬੈਠੇ ਆ ਵੀ ਹੁਣ ਅੱਧੇ ਕੇ ਲੋਕ ਤੁਰ ਪਏ ਆ, ਹੁਣ ਗੇੜਾ ਦਵਾਂਗੇ, ਇੱਕ ਦੋ ਲਿਆਉਂਦੇ ਆ ਫੜ ਕੇ।
ਅੱਛਾ, ਠੀਕ ਹੈ।
ਠੀਕ ਹੈ ਨੀ?
ਹੂੰ, ਠੀਕ ਆ।
ਚਲੋ ਤੁਹਾਡਾ ਧੰਨਵਾਦ ਬਹੁਤ ਬਹੁਤ, ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀਆਂ ਕਲਾ 'ਚ ਰੱਖਣ।
ਤੇ ਠੀਕ ਆ ਬਾਬਾ ਜੀ। ਹਾਂਜੀ,
ਬਾਕੀ ਸ਼ਨੀਵਾਰ ਨੂੰ ਬੱਕਰੀਆਂ ਵਾਲੇ ਵੀਰਾਂ ਨੂੰ ਬੇਨਤੀ ਆ, ਪਹੁੰਚਿਆ ਕਰੋ ਯਾਰ ਮੁੱਲਾਪੁਰ, ਬੱਕਰਾ ਮੰਡੀ ਲੱਗਦੀ ਆ ਹਰ ਸ਼ਨੀਵਾਰ ਨੂੰ, ਪਿੰਡ ਮੁੱਲਾਪੁਰ, ਜ਼ਿਲ੍ਹਾ ਲੁਧਿਆਣਾ।
ਲਓ ਬਈ, ਮੰਡੀ ਤੇ ਪਹੁੰਚਿਆ ਕਰੋ ਮੁੱਲਾਪੁਰ। ਤੇ ਬਾਬਾ, ਲੋਕੇਸ਼ਨ ਦੱਸੀ, ਮੈਨੂੰ ਕਈ ਫੋਨ ਕਰਕੇ ਪੁੱਛਦੇ ਹੁੰਦੇ ਆ ਵੀ ਬਈ ਮੰਡੀ ਕਿੱਥੇ ਜੇ ਲੱਗੀ ਆ।
ਲੋਕੇਸ਼ਨ ਬਾਈ ਜੀ ਆਪਣੇ ਨਾ ਤਲਵੰਡੀ ਖੁਰਦ, ਤਲਵੰਡੀ ਧਾਮ ਵਾਲਾ ਰਾਹ ਵਾ, ਮੁੱਲਾਪੁਰ ਪਿੰਡ ਦੇ ਵਿੱਚੋਂ ਤਲਵੰਡੀ ਨੂੰ ਰਾਹ ਜਾਂਦਾ।
ਠੀਕ ਆ।
ਪਹਿਲਾਂ ਮੁੱਲਾਪੁਰ ਸ਼ਹਿਰ ਆ ਰੋਡ ਦੇ ਉੱਤੇ, ਫਿਰੋਜ਼ਪੁਰ ਰੋਡ ਤੇ, ਉੱਥੋਂ ਆਪਾਂ ਸ਼ਿਵਦੀ ਵਾਲੇ ਪਾਸੇ ਨੂੰ ਮੁੱਲਾਪੁਰ ਪਿੰਡ ਆ ਇੱਕ ਕਿਲੋਮੀਟਰ ਤੇ।
ਹੂੰ
ਮੁੱਲਾਪੁਰ ਪਿੰਡ ਦੇ ਬਾਹਰਲੇ ਪਾਸੇ ਮੰਡੀ ਲੱਗਦੀ ਆ ਤਲਵੰਡੀ ਵਾਲੀ ਸੜਕ ਦੇ ਉੱਤੇ। ਹਰ ਸ਼ਨੀਵਾਰ ਨੂੰ ਮੰਡੀ ਪੱਕੀ ਲੱਗਦੀ ਆ। ਵੱਧ ਤੋਂ ਵੱਧ ਪਹੁੰਚਿਆ ਕਰੋ ਮੇਰੇ ਵੀਰ, ਵੱਧ ਤੋਂ ਵੱਧ ਆਇਆ ਕਰੋ। ਤੇ ਖਾਣ ਪੀਣ ਦਾ, ਲੰਗਰ ਪਾਣੀ ਦਾ ਪ੍ਰਬੰਧ ਫੁੱਲ ਹੁੰਦਾ ਵੀਰੇ ਉੱਥੇ।
ਹੂੰ, ਠੀਕ ਆ ਬਾਬਾ ਜੀ, ਧੰਨਵਾਦ ਜੀ।
ਓਕੇ ਜੀ, ਧੰਨਵਾਦ।